ਬਾਬਾ ਫਤਿਹ ਜੀ। ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਨੈਸ਼ਨਲ ਬਾਡੀ ਵੱਲੋਂ ਅੱਜ ਇੱਕ ਸੌ ਚੌਂਤੀਵਾਂ ਰਾਸ਼ਨ ਦਿੱਤਾ ਗਿਆ, ਜਿਹਦੇ ਵਿੱਚ ਅੱਜ ਸਾਡੇ ਮੁੱਖ ਮਹਿਮਾਨ ਸਰਦਾਰ ਜਗਦੀਸ਼ ਲਾਲ ਜੀ ਜੋ ਡਿਵੀਜ਼ਨ ਨੰਬਰ ਅੱਠ ਤੋਂ ਸਾਡੇ ਵਿੱਚ ਪਹੁੰਚੇ ਹਨ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਜਿਹੜਾ ਬਜ਼ੁਰਗਾਂ ਦਾ ਆਪਾਂ ਸਨਮਾਨਿਤ ਕੀਤਾ ਹੈ ਔਰ ਉਹਦੇ ਨਾਲ ਸਾਡੇ ਬੰਦਨਾ ਮਹਿਤਾ ਜੀ ਪਹੁੰਚੇ ਹਨ। ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਜੀ ਛੋਟੀ ਜਿਹੀ ਸਾਡੀ ਆਵਾਜ਼ ਤੋਂ ਅੱਜ ਸਾਡੇ ਇੱਕ ਸੌ ਚੌਂਤੀਵੇਂ ਰਾਸ਼ਨ ਤੇ ਪਹੁੰਚੇ ਹੈ ਕਿ ਅੱਜ ਲੋੜਵੰਦ ਪਰਿਵਾਰਾਂ ਦੀ ਜਿਹੜੀ ਸਾਡੇ ਹੈ ਅਸੀਂ ਸੇਵਾ ਕਰਦੇ ਰਹਿੰਦੇ ਹਾਂ। ਇਸ ਕਰਕੇ ਹੀ ਜਿੱਥੇ ਵੀ ਸਾਨੂੰ ਕਿਤੇ ਲੋੜ ਪੈਂਦੀ ਹੈ, ਅਸੀਂ ਹਰ ਜਗ੍ਹਾ ਜਾ ਕੇ ਉਸ ਲੋੜਵੰਦ ਪਰਿਵਾਰਾਂ ਦੀ ਸੇਵਾ ਵੀ ਕਰਦੇ ਹਾਂ। ਪਿੱਛੇ ਜੇ ਕਿਸੇ ਦੀ ਡੈਥ ਹੋ ਗਈ ਸੀ ਕਰਤਾਰਪੁਰ ਲਾਗੇ, ਚੌਥਾ ਜਿਹੜਾ ਆਪਣਾ ਉਹਨਾਂ ਦੀ ਡੈਥ ਦਾ ਸਮਾਨ ਜਿਹੜਾ ਸੀਗਾ ਉਹ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚਾਇਆ। ਸਾਡੀ ਐਂਟੀ ਕ੍ਰਾਈਮ ਵੱਲੋਂ ਉਹਨਾਂ ਦਾ ਸੰਸਕਾਰ ਕੀਤਾ ਗਿਆ। ਹੋਰ ਵੀ ਪਰਿਵਾਰਾਂ ਨੂੰ ਕਿਤੇ ਜੇ ਸਾਡੀ ਲੋੜ ਹੁੰਦੀ ਹੈ, ਅਸੀਂ ਸਾਰੀ ਟੀਮ ਜਿਹੜੀ ਹੈ, ਸਾਡੇ ਲੇਡੀਜ਼ ਹਨ, ਨਾਲ ਸਾਡੇ ਜੈਂਟਸ ਹਨ ਔਰ ਡਾਕਟਰ ਸਾਹਿਬ ਵੀ ਹਨ, ਸਾਡੇ ਨੂਰ ਮਹਿਲ ਤੋਂ ਪਹੁੰਚੇ ਹਨ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਇਹ ਜਿਹੜਾ ਐਂਟੀ ਕ੍ਰਾਈਮ ਹੈ, ਜਿੱਥੇ ਵੀ ਕੋਈ ਰਿਸ਼ਵਤ ਮੰਗਦਾ ਹੈ, ਜੋ ਕਰਦਾ ਹੈ, ਉਹ ਅਸੀਂ ਜਾ ਕੇ ਉਦੋਂ ਵੀ ਫ੍ਰੀ ਕੰਮ ਕਰਾ ਕੇ ਦਿੰਦੇ ਹਾਂ। ਤੇ ਸਾਡੇ ਜਿਹੜੇ ਅਫਸਰ ਹੈ ਵਿੱਚ ਬੈਠੇ ਅੱਠ ਨੰਬਰ ਤੋਂ, ਇਹ ਵੀ ਬਹੁਤ ਨਾਈਸ ਪ੍ਰੈਜ਼ੀਡੈਂਟ ਲੱਗੇ ਆ ਸਾਡੇ ਇੱਥੇ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਾਂਗੇ। ਇਸ ਤਰ੍ਹਾਂ ਹੀ ਆਪਣੇ ਵਾਸਤੇ ਵੀ ਆਪਾਂ ਕਰੀਏ ਔਰ ਲੋਕਾਂ ਵਾਸਤੇ ਵੀ ਜਾਗਰੂਕ ਕਰੀਏ ਕਿ ਜਿਹੜਾ ਜਿਹੜਾ ਨਸ਼ਾ ਹੈ ਉਹ ਸਾਡਾ ਪੰਜ ਦਰਿਆਵਾਂ ਦਾ ਪਾਣੀ ਧਰਤੀ ਚੱਲਦਾ ਪਿਆ ਸੀ, ਅੱਜ ਛੇਵਾਂ ਦਰਿਆ ਜਿਹੜਾ ਹੈ ਉਹ ਨਸ਼ਿਆਂ ਦਾ ਚੱਲਣ ਲੱਗ ਪਿਆ। ਤੇ ਜਿਹੜੀ ਮੁਹਿੰਮ ਸਾਡੇ ਭਗਵੰਤ ਭਗਵੰਤ ਮਾਨ ਜੀ, ਸਾਡੇ ਮੁੱਖ ਮਾਨ ਜਿਹੜੇ ਪ੍ਰ- ਮੰਤਰੀ ਹਨ ਜਾਂ ਸਾਰੇ ਇਕੱਠੇ ਹੋ ਕੇ ਅੱਜ ਉਹ ਨਸ਼ੇ ਦੇ ਵਰਕਸ਼ਾਪ ਜੋ ਚੱਲ ਰਹੇ ਨੇ, ਬੱਚਿਆਂ ਨੂੰ ਫ੍ਰੀ ਨਸ਼ਾ ਛੁਡਵਾ ਰਹੇ ਹਨ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਮੁੱਖ ਮੰਤਰੀ ਜੀ ਦਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਜਿਹੜਾ ਉਪਰਾਲਾ ਕਰਨਾ ਚਾਹੀਦਾ ਹੈ। ਮੈਂ ਤਾਂ ਬਹੁਤ ਬਹੁਤ ਸਾਰਿਆਂ ਦਾ ਇੱਥੇ ਧੰਨਵਾਦ ਕਰਦਾ ਕਿ ਜਿਹੜੇ ਛੋਟੇ ਛੋਟੇ ਜਿਹੇ ਸੱਦੇ ਤੇ ਸਾਡੇ ਇੱਥੇ ਟੀਮ 'ਚ ਪਹੁੰਚੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।